ਭਾਜੀ, ਇਸ ਵਾਰ ਜੋਲੀ ਇੰਟਰਪ੍ਰਾਈਜ਼ ਨੇ FREE LED ਦੇਤੀ, ਬਿਲਕੁਲ FREE. ਤਰਤਾਲੀ ਇੰਚ LED ਦੇ ਨਾਲ ਬੱਤੀ ਇੰਚ LED ਬਿਲਕੁਲ FREE combo offer.
ਜੀ।
ਪੰਜਾਹ ਇੰਚ LED ਨਾਲ ਬੱਤੀ ਇੰਚ LED ਬਿਲਕੁਲ FREE ਭਾਜੀ।
ਜੀ।
ਪੰਜਾਬ ਦੇ ਓਪਨ ਚੈਲੰਜ ਰੇਟ ਇਸ ਵਾਰ ਜੋਲੀ ਇੰਟਰਪ੍ਰਾਈਜ਼ ਨੇ ਲਾਤੇ। ਦੇਖੋ, L G company ਦੀ, Samsung company ਦੀ Washing Machine ਦੇਣ ਜਾ ਰਹੇ ਹਾਂ। ਸੱਤ ਕਿਲੋ ਦੀ Washing Machine ਓਨਲੀ ਨੌਂ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ, ਅੱਠ ਕਿਲੋ ਦੀ Washing Machine ਗਿਆਰਾਂ ਹਜ਼ਾਰ ਨੌਂ ਸੌ ਨੱਬੇ ਦੀ ਔਰ ਦਸ ਕਿਲੋ ਦੀ Washing Machine ਤੇਰਾਂ ਹਜ਼ਾਰ ਨੌਂ ਸੌ ਨੱਬੇ ਦੀ। ਹਜੇ ਵੀ ਅਸੀਂ FREE FREE ਬਾਰ-ਬਾਰ ਕਹਿ ਰਹੇ ਹਾਂ। ਗੱਦੇ ਅਸੀਂ ਸੱਤ ਕਿਲੋ ਦੀ ਟੀ ਸੀਰੀਜ਼ ਦੀ Washing Machine, ਅੱਠ ਕਿਲੋ ਟੀ ਸੀਰੀਜ਼ ਦੀ Washing Machine ਬਿਲਕੁਲ FREE ਦੇਣੇ ਆ, ਉਹ ਵੀ ਗਰੰਟੀ ਵਾਲੇ ਗੱਦੇ, ਜਿਨ੍ਹਾਂ ਦੀ ਗਰੰਟੀ ਭਾਜੀ ਇੱਕ ਸਾਲ ਰਹੂਗੀ।
ਜੀ।
ਜੋਲੀ ਇੰਟਰਪ੍ਰਾਈਜ਼ ਦਾ ਬੰਬ ਧਮਾਕੇ ਲਾਤੇ ਭਾਜੀ ਇਸ ਵਾਰ।
Washing Machine ਜੀ।
ਤਰਤਾਲੀ ਇੰਚ ਦੇ, ਪਚਵੰਜਾ ਇੰਚ ਦੇ, ਪੈਂਹਠ ਇੰਚ ਦੇ ਅਸੀਂ ਇਹ ਫਿਲਿਪਸ ਦੀ ਸਾਊਂਡ ਬਾਰ, ਜਿਹਦੀ ਕਿ ਐਮ ਆਰ ਪੀ ਪੰਦਰਾਂ ਹਜ਼ਾਰ ਹੈ, ਬਿਲਕੁਲ FREE ਦੇਣੀ ਹੈ।
ਹੂੰ।
ਔਰ ਬੱਤੀ ਇੰਚ ਦੀ LED ਕੰਪਨੀਆਂ ਤੇ ਅਸੀਂ ਜਿਹੜੇ ਇਹ ਹੈਗੇ ਕੈਸਲ ਕੰਪਨੀ ਦਾ ਜਿਹੜਾ ਹੈਗਾ, ਦੇਖੋ, ਬਿਲਕੁਲ ਬਲੂਟੁੱਥ ਵਾਲਾ ਸਪੀਕਰ, ਜਿਹਦੀ ਕਿ ਐਮ ਆਰ ਪੀ ਅੱਠ ਹਜ਼ਾਰ ਨੌਂ ਸੌ ਨੱਬੇ ਰੁਪਏ, ਇਹ ਵੀ ਬਿਲਕੁਲ FREE ਦੇਣੀ ਹੈ ਭਾਜੀ।
ਨਾਲ ਦਊਂਗੇ ਦੋਵੇਂ ਚੀਜ਼ਾਂ?
ਭਾਜੀ, ਅਸੀਂ ਆਰ ਓ ਦੇ ਨਾਲ ਇਸ ਵਾਰ ਪੱਚੀ ਲੀਟਰ ਦਾ ਗੀਜ਼ਰ ਬਿਲਕੁਲ FREE ਦੇ ਰਹੇ ਹਾਂ ਭਾਜੀ।
FREE ਦਊਂਗੇ, ਪੱਕੀ ਗੱਲ ਹੈ?
ਬਿਲਕੁਲ FREE ਜੀ। ਬਸ ਟਰਫਨ ਦੀ ਮਸ਼ੀਨ ਲਿਆਏ ਅੱਠ ਕਿਲੋ ਦੀ, ਨੌਂ ਕਿਲੋ ਦੀ, ਉਹ ਵੀ ਕੰਪਨੀ ਟੀ ਸੀਰੀਜ਼ ਦੀ ਬ੍ਰਾਂਡਡ ਮਸ਼ੀਨ ਦਵਾਂਗੇ ਤੁਹਾਨੂੰ, ਉਹਦੇ ਨਾਲ ਪੱਚੀ ਲੀਟਰ ਦਾ ਬਿਲਕੁਲ ਗੀਜ਼ਰ FREE ਦਵਾਂਗੇ ਭਾਜੀ।
ਦਊਂਗੇ, ਪੱਕੀ ਗੱਲ ਹੈ ਗੀਜ਼ਰ ਨਾਲ?
ਬਿਲਕੁਲ FREE ਦਵਾਂਗੇ, ਉਹ ਵੀ ਬਾਰਾਂ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਅੱਠ ਕਿਲੋ ਤੇ ਤੇਰਾਂ ਹਜ਼ਾਰ ਨੌਂ ਸੌ ਨੱਬੇ ਨੌਂ ਕਿਲੋ ਮਸ਼ੀਨ, ਉਹਦੇ ਨਾਲ ਪੱਚੀ ਲੀਟਰ ਦਾ ਗੀਜ਼ਰ ਬਿਲਕੁਲ FREE ਮਿਲੇਗਾ ਭਾਜੀ। ਇਹ ਜੋਲੀ ਇੰਟਰਪ੍ਰਾਈਜ਼ ਹੈ, ਇਸ ਵਾਰ ਸਨਸ਼ਾਈਨ ਕੰਪਨੀ ਦੀ ਚਿਮਨੀ ਦੇ ਨਾਲ ਚੁੱਲ੍ਹਾ ਬਿਲਕੁਲ FREE ਦੇ ਰਹੇ ਹਾਂ ਭਾਜੀ, ਦੋ ਵਾਲਾ, ਉਹ ਵੀ ਗਲਾਸ ਵਾਲਾ। ਉਸ ਤੋਂ ਇਲਾਵਾ ਚੁੱਲ੍ਹਾ ਤਾਂ ਦੇ ਹੀ ਰਹੇ ਹਾਂ, ਨਾਲ ਇਲੈਕਟ੍ਰਿਕ ਕੈਟਲ ਵੀ FREE ਦੇ ਰਹੇ ਹਾਂ।
ਹੂੰ।
ਉਹ ਇਸ ਵਾਰ ਅਸੀਂ ਪੰਜ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਸੁਜਾਤਾ ਦਾ ਗਲਾਸ ਲਾਈਨ ਗੀਜ਼ਰ ਦੇਣ ਜਾ ਰਹੇ ਹਾਂ।
ਜੀ।
ਉਹ ਤੋਂ ਇਲਾਵਾ ਸਾਡੇ ਕੋਲ ਬਜਾਜ ਦਾ ਗੀਜ਼ਰ, ਓਰੀਐਂਟ ਦਾ ਗੀਜ਼ਰ, ਰਿਕਾਲ, ਲੇਜ਼ਰ, ਸਿੰਗਰ, ਖੈਤਾਨ, ਸਾਰੀ ਕੰਪਨੀਆਂ ਦੇ ਗੀਜ਼ਰ ਤੁਹਾਨੂੰ ਸਾਡੇ ਕੋਲ ਅਵੇਲੇਬਲ ਹੋਣਗੇ ਜੀ। ਇਸ ਵਾਰ ਅਸੀਂ ਆਪਣੇ ਕਸਟਮਰ ਨੂੰ ਅਲਮਾਰੀ ਦੇ ਨਾਲ ਜਿਹੜਾ ਪੱਖਾ ਸਿੰਗਰ ਕੰਪਨੀ ਦਾ, ਜਿਹਦੀ ਕਿ ਐਮ ਆਰ ਪੀ ਦੋ ਹਜ਼ਾਰ ਰੁਪਏ, ਬਿਲਕੁਲ FREE ਦੇਣਾ ਭਾਜੀ ਅਸੀਂ ਇਹ।
FREE ਦਊਂਗੇ?
ਭਾਜੀ ਸਰ, ਦੀਵਾਲੀ ਤੇ ਜੋਲੀ ਬੰਬ ਧਮਾਕੇ ਲਾਤੇ ਆ, ਉਹਨਾਂ ਕੋਲ ਵਿਜ਼ਿਟ। ਇੱਕ ਡਬਲ ਡੋਰ ਦੇ ਨਾਲ ਅਸੀਂ ਸਪੈਸ਼ਲੀ ਇਹ ਦੇਖੋ, ਜੇ ਸਮਾਰਟ ਕੰਪਨੀ ਦਾ ਚੌਂਤੀ ਸੌ ਨੱਬੇ ਰੁਪਏ ਐਮ ਆਰ ਪੀ ਵਾਲਾ ਜੂਸਰ ਮਿਕਸਰ ਗ੍ਰਾਈਂਡਰ ਬਿਲਕੁਲ FREE ਦੇ ਰਹੇ ਆ।
ਕਸਟਮਰ ਲਿਖ ਲੈਣ। ਗੱਦੇ ਕਿੱਥੇ ਜਾ ਰਹੇ ਹੋ?
ਜੋਲੀ ਪਾਜੀ ਕੋਲ ਜਾ ਰਹੇ ਪਾਜੀ।
ਕੀ ਗੱਲ ਹੋ ਗਈ?
ਕਹਿੰਦੇ ਪੁਰਾਣਾ ਕਾਟ ਰਹੇ, ਨਇਆ ਦੇ ਰਹੇ ਪਾਜੀ।
ਅੱਛਾ, ਪੱਕੀ ਗੱਲ ਹੈ?
ਪੱਕੀ ਗੱਲ ਹੈ ਪਾਜੀ।
ਤੁਹਾਡੇ ਘਰ ਕੋਈ ਵੀ ਪੁਰਾਣਾ ਗੱਦਾ ਹੋਵੇ, ਜਿੱਦਾਂ ਦਾ ਮਰਜ਼ੀ ਹੋਵੇ ਭਾਜੀ, ਸਾਡੇ ਕੋਲ ਲੈ ਕੇ ਆਓ, ਨਵੇਂ ਗੱਦੇ ਲੈ ਕੇ ਜਾਓ, ਐਕਸਚੇਂਜ ਕਰਕੇ ਜਾਓ।
ਜੀ।
ਅਪ ਟੂ ਇੱਕ ਹਜ਼ਾਰ ਤੋਂ ਲੈ ਕੇ ਅਸੀਂ ਪੰਜ ਹਜ਼ਾਰ ਤੱਕ ਭਾਜੀ ਤੇ ਐਕਸਚੇਂਜ ਸਕੀਮ ਲਾਤੀ ਹੈ ਭਾਜੀ ਅਸੀਂ।
ਸੇਲ ਲੱਗੀ ਹੋਈ ਹੈ।
ਸਾਡੇ ਕਸਟਮਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਜੇ ਸਮਾਰਟ ਕੰਪਨੀ ਦੀ ਚਿਮਨੀ ਬਿਲਕੁਲ FREE ਦੇਵਾਂਗੇ।
ਜੀ।
ਜਿਹੜੇ ਕਸਟਮਰ ਸਾਡੀ ਵੀਡੀਓ ਨੂੰ ਬਹੁਤ ਵਧੀਆ ਵਧੀਆ ਕਮੈਂਟ ਦੇਣਗੇ, ਉਹਨਾਂ ਵਿੱਚੋਂ ਸਿਲੈਕਟ ਕਰਕੇ ਇੱਕ ਜੇ ਸਮਾਰਟ ਕੰਪਨੀ ਦਾ ਆਰਓ ਆਪਣੇ ਕਸਟਮਰ ਨੂੰ ਬਿਲਕੁਲ FREE ਦੇਵਾਂਗੇ ਭਾਜੀ।
ਜੀ। ਪੱਕੀ ਗੱਲ ਹੈ, ਦਊਂਗੇ?
ਪੱਕੀ ਗੱਲ ਸੌ ਪਰਸੈਂਟ ਹੈ ਜੀ।
ਕਰ ਦੋ ਵੀਡੀਓ ਸ਼ੇਅਰ ਤੇ ਪਹੁੰਚੋ ਰੋਪੜ ਨੇੜੇ ਬੈਰੀਅਲ ਘਨੌਲੀ ਦੇ ਉੱਪਰ ਲੱਗ ਗਈ ਬਹੁਤ ਵੱਡੀ ਸੇਲ ਜੋਲੀ ਐਂਟਰਪ੍ਰਾਈਜ਼ਸ ਵਾਲਿਆਂ ਤੇ, ਜਿੱਥੇ ਕਿ ਮਿਲਣਗੇ ਤੁਹਾਨੂੰ ਕੰਬੋ ਆਫਰ ਇਸ ਦੀਵਾਲੀ, ਹੋਰ ਅਨੇਕਾਂ ਇਨਾਮ ਮਿਲਣਗੇ, ਹੋਰ ਆਫਰਾਂ ਮਿਲਣਗੀਆਂ।
ਮਤਲਬ ਕਿ ਜੇ ਗੱਲ ਕਰੀਏ, ਹਰੇਕ ਕੋਈ ਵੀ ਸਮਾਨ ਲੈ ਕੇ ਜਾਂਦੇ ਹੋ ਤਾਂ ਨਵੀਂ ਤੋਂ ਨਵੀਂ ਜਿਹੜੀ ਆਫਰਾਂ ਨੇ, ਸਕੀਮਾਂ ਜੋਲੀ ਐਂਟਰਪ੍ਰਾਈਜ਼ਸ ਤੇ ਮਿਲਣਗੀਆਂ। ਤਾਂ ਆਓ ਅੰਦਰ ਚੱਲਦੇ ਹਾਂ, ਦੇਖਦੇ ਹਾਂ ਇਸ ਦੀਵਾਲੀ ਕਿਹੜਾ ਧਮਾਕਾ ਕੀਤਾ ਜਾ ਰਿਹਾ। ਵਾਸ਼ਿੰਗ ਮਸ਼ੀਨਾਂ ਦੇ ਉੱਪਰ ਕੰਬੋ ਆਫਰ ਲੱਗਦੀ ਹੈ, L E D ਤੇ ਲੱਗਦੀ ਹੈ, ਫਰਿੱਜਾਂ ਦੇ ਉੱਪਰ ਵੀ ਕੰਬੋ ਆਫਰ ਲੱਗਦੀ ਹੈ ਕੋਈ ਇਸ ਵਾਰ?
ਭਾਜੀ, ਇਸ ਵਾਰ ਜੋਲੀ ਐਂਟਰਪ੍ਰਾਈਜ਼ ਨੇ ਫਰਿੱਜਾਂ ਉੱਪਰ ਬਹੁਤ ਵਧੀਆ ਕੰਬੋ ਆਫਰ ਲਾਇਆ ਸੀ। ਹਰੇਕ ਫਰਿੱਜ ਦੇ ਨਾਲ ਕੁਝ ਨਾ ਕੁਝ ਗਿਫਟ ਦੇ ਰਹੇ ਆ। ਤੁਸੀਂ ਆਓ, ਤੁਹਾਨੂੰ ਮੈਂ ਰੇਂਜ ਦਿਖਾਣਾ। ਸਾਡੇ ਕੋਲ ਸਿੰਗਲ ਡੋਰ ਫਰਿੱਜ ਵੀ ਹੈਗਾ, ਡਬਲ ਡੋਰ ਫਰਿੱਜ ਵੀ ਹੈਗਾ।
ਜੀ।
ਸਿੰਗਲ ਡੋਰ ਦੇ ਨਾਲ ਅਸੀਂ ਇੱਕ ਤਾਂ ਇਨਸਟੈਂਟ ਗਿਫਟ ਤਾਂ ਦੇਣਾ ਹੀ ਦੇਣਾ ਹੈ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਪੱਕੀ ਗੱਲ ਹੈ ਜੀ, ਦਓਗੇ?
ਭਾਜੀ, ਪੈਨ ਲੈ ਲਓ, ਕਾਪੀ ਲਿਖ ਲੈਣ। ਇਹ ਤੋਂ ਇਲਾਵਾ ਹੋਰ ਵੀ ਫਾਇਦੇ ਕਰਨੇ ਆ ਅਸੀਂ।
ਹੋਰ ਵੀ ਫਾਇਦੇ ਕਰੋਗੇ?
ਇਸ ਤੋਂ ਇਲਾਵਾ ਭਾਜੀ, ਆਹ ਸਾਡੇ ਸਕ੍ਰੈਚ ਕਾਰਡ ਦੀ ਦੇਖੋ ਕੂਪਨ ਦੀ ਸਕੀਮ ਚੱਲ ਰਹੀ ਹੈ ਕਿ ਵੀ ਇਸ ਚੋਂ ਵੀ ਕਸਟਮਰ ਨੂੰ ਬਹੁਤ ਇਨਾਮ ਨਿਕਲ ਰਿਹਾ ਇਹਦੇ ਚੋਂ।
ਇਹ ਨਵੀਂ ਚੀਜ਼ ਲੈ ਕੇ ਆਏ ਹੋ?
ਭਾਜੀ, ਇਹ ਬਿਲਕੁਲ ਨਵੀਂ ਚੀਜ਼ ਲੈ ਕੇ ਆਏ ਆ। ਜਿਹੜਾ ਵੀ ਗਿਫਟ ਨਿਕਲੂਗਾ, ਕੋਈ ਇਹ ਨਹੀਂ ਅਸੀਂ ਬਾਅਦ ਚ ਦਵਾਂਗੇ, ਆਏਗਾ ਫਿਰ ਇਨਸਟੈਂਟ ਜੋ ਨਿਕਲੇਗਾ ਨਾਲ ਹੀ ਦਵਾਂਗੇ।
ਜੀ।
ਸਾਡੇ ਕਸਟਮਰ ਦੇ L E D ਹੋ ਗਈ, ਟਰੈਵਲ ਬੈਗ ਹੋ ਗਏ, ਆਇਰਨ ਹੋ ਗਈ, ਕੈਟਲ ਹੋ ਗਈ, ਐਦਾਂ ਦੀ ਮਿਕਸੀ ਜੀ, ਬਹੁਤ ਵੱਡੇ ਵੱਡੇ ਇਨਾਮ ਨਿਕਲ ਰਹੇ ਆ ਭਾਜੀ। ਇਸ ਕਰਕੇ ਕਹਿ ਰਹੇ ਆ ਆਪਣੇ ਕਸਟਮਰ ਦਾ ਆਓ ਤੇ ਫਾਇਦਾ ਕਰੋ।
ਗੱਦੇ ਫੇਰ ਲਿਆਏ, ਕੀ ਚੱਕਰ? ਫੇਰ ਆਫਰ ਲਾਉਣ ਜਾ ਰਹੇ ਦੁਬਾਰਾ?
FREE, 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 ਬਾਰ-ਬਾਰ ਕਹਿ ਰਹੇ ਆ। ਗੱਦੇ ਅਸੀਂ ਸੱਤ ਕਿਲੋ ਦੀ ਟੀ ਸੀਰੀਜ਼ ਦੀ Washing Machine, ਅੱਠ ਕਿਲੋ ਟੀ ਸੀਰੀਜ਼ ਦੀ Washing Machine ਬਿਲਕੁਲ FREE ਦੇਣੇ ਆ, ਉਹ ਵੀ ਗਰੰਟੀ ਵਾਲੇ ਗੱਦੇ, ਜਿਨ੍ਹਾਂ ਦੀ ਗਰੰਟੀ ਭਾਜੀ ਇੱਕ ਸਾਲ ਰਹੂਗੀ। ਜੋਲੀ ਐਂਟਰਪ੍ਰਾਈਜ਼ ਦਾ ਬੰਬ ਧਮਾਕੇ ਲਾਤੇ ਭਾਜੀ ਇਸ ਵਾਰ।
Washing Machine.
ਪੰਜਾਬ ਦੇ ਓਪਨ ਚੈਲੰਜ ਰੇਟ ਇਸ ਵਾਰ ਜੋਲੀ ਐਂਟਰਪ੍ਰਾਈਜ਼ ਨੇ ਲਾਤੇ। ਦੇਖੋ, L G company ਦੀ, Samsung company ਦੀ Washing Machine ਦੇਣ ਜਾ ਰਹੇ ਹਾਂ। ਸੱਤ ਕਿਲੋ ਦੀ Washing Machine ਓਨਲੀ ਨੌਂ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ, ਅੱਠ ਕਿਲੋ ਦੀ Washing Machine ਗਿਆਰਾਂ ਹਜ਼ਾਰ ਨੌਂ ਸੌ ਨੱਬੇ ਦੀ ਔਰ ਦਸ ਕਿਲੋ ਦੀ Washing Machine ਤੇਰਾਂ ਹਜ਼ਾਰ ਨੌਂ ਸੌ ਨੱਬੇ ਦੀ। ਹਜੇ ਵੀ ਸਕੀਮ ਜੋਲੀ ਐਂਟਰਪ੍ਰਾਈਜ਼ ਦੀ ਖਤਮ ਨਹੀਂ ਹੋਈ। ਇਸ ਤੋਂ ਇਲਾਵਾ ਇਹ ਸਕ੍ਰੈਚ ਕਾਰਡ ਦੇ ਰਹੇ, ਸਕ੍ਰੈਚ ਕਾਰਡ ਦੇ ਵੀ ਲੱਖਾਂ ਦੇ ਇਨਾਮ ਜੋਲੀ ਐਂਟਰਪ੍ਰਾਈਜ਼ ਇਸ ਵਾਰ ਵੰਡਣੇ ਹੈ। ਪਰ ਤੁਸੀਂ ਆਣਾ ਕਿੱਥੇ ਹੈ? ਓਨਲੀ ਓਨਲੀ ਇੱਕ ਸ਼ੋਰੂਮ ਹੈ ਜੋਲੀ ਐਂਟਰਪ੍ਰਾਈਜ਼, ਕਨੌਲੀ ਬੈਰੀਅਲ ਜੀ।
ਭਾਜੀ, ਏਸੀਆਂ ਦੇ ਉੱਪਰ ਕਿੰਨੇ ਰੇਟ ਘਟਨੇ ਜੀਐਸਟੀ ਨੂੰ ਲੈ ਕੇ ਇਸ ਵਾਰ?
ਭਾਜੀ, ਇਸ ਵਾਰ ਗਵਰਨਮੈਂਟ ਨੇ ਜਿਹੜੇ ਹੈਗੇ ਆ, ਜਿਹੜੇ ਏਸੀ ਹੈਗੇ ਆ, ਉਹਨਾਂ ਦੇ ਉੱਪਰ ਅਠਾਈ ਪਰਸੈਂਟ ਪਹਿਲਾਂ ਜੀਐਸਟੀ ਹੁੰਦੀ ਸੀ, ਹੁਣ ਅਠਾਰਾਂ ਪਰਸੈਂਟ ਰਹਿ ਗਈ ਹੈ। ਏਸੀ ਦੇ ਉੱਪਰ ਦਸ ਪਰਸੈਂਟ ਡਿਸਕਾਊਂਟ ਹੋ ਗਿਆ ਹੈ। ਜਿਹੜਾ ਪਹਿਲਾਂ ਡੇਢ ਟਨ ਦਾ ਏਸੀ ਹੁੰਦਾ ਸੀ ਪੈਂਤੀ ਹਜ਼ਾਰ ਦਾ, ਹੁਣ ਉਹ ਤੀਹ ਹਜ਼ਾਰ ਦਾ ਰਹਿ ਗਿਆ। ਜਿਹੜਾ ਤੀਹ ਹਜ਼ਾਰ ਦਾ ਹੁੰਦਾ ਸੀ, ਲਾ ਲਓ ਤਿੰਨ ਹਜ਼ਾਰ ਘਟ ਗਿਆ। ਜਿਹੜਾ ਚਾਲੀ ਹਜ਼ਾਰ ਦਾ ਹੁੰਦਾ ਸੀ, ਉਹ ਚਾਰ ਹਜ਼ਾਰ ਰੁਪਏ ਘਟ ਗਿਆ। ਸਾਡੇ ਕੋਲ ਡੇਢ ਟਨ ਦਾ ਏਸੀ ਜਿਹੜਾ ਸਟਾਰਟ ਹੋ ਰਿਹਾ ਹੁਣ ਓਨੀਡਾ ਕੰਪਨੀ ਦਾ, ਦੇਖੋ ਜਿਵੇਂ ਉਨੱਤੀ ਹਜ਼ਾਰ ਨੌਂ ਸੌ ਨੱਬੇ ਰੁਪਏ ਦਾ ਏਸੀ ਦੇਵਾਂਗੇ।
ਜੀ।
ਇਹਦੇ ਨਾਲ ਇੰਸਟਾਲੇਸ਼ਨ FREE ਦੇਵਾਂਗੇ, ਇਹਦੇ ਨਾਲ ਟੂ ਰੋਡ ਦਾ ਅਸੀਂ ਜਿਹੜਾ ਹੈਗਾ ਹੀਟਰ FREE ਦੇਵਾਂਗੇ, ਪਲੱਸ ਏਸੀ ਕਵਰ FREE ਦੇਵਾਂਗੇ, ਪਲੱਸ ਤੁਹਾਨੂੰ ਸਕ੍ਰੈਚ ਕੂਪਨ FREE ਦੇਵਾਂਗੇ ਦੀਵਾਲੀ ਦਾ। ਐਨੇ ਵੱਡੇ ਵੱਡੇ ਆਫਰ ਲਾਤੇ ਆ। ਸਾਡੇ ਕੋਲ ਹਰੇਕ ਕੰਪਨੀ ਦਾ ਏਸੀ ਹੈਗਾ, I F B, L G, Lloyd, Carrier, ਤੇ ਸਾਡੇ ਕਨੌਲੀ ਜੋਲੀ ਐਂਟਰਪ੍ਰਾਈਜ਼ ਸ਼ੋਰੂਮ ਤੇ ਵਿਜ਼ਿਟ ਕਰੋ।
ਆਰਓ ਉੱਪਰ ਕਿਹੜੀ ਸਕੀਮ ਲਾ ਰਹੇ ਹੋ ਇਸ ਵਾਰ ਫਿਰ?
ਭਾਜੀ, ਅਸੀਂ ਆਰਓ ਦੇ ਨਾਲ ਇਸ ਵਾਰ ਪੱਚੀ ਲੀਟਰ ਦਾ ਗੀਜ਼ਰ ਬਿਲਕੁਲ FREE ਦੇ ਰਹੇ ਹਾਂ ਭਾਜੀ।
FREE ਦਵਾਂਗੇ। ਜੋ ਆਫਰ ਲੱਗੀ ਹੋਈ ਹੈ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ, ਕੀ ਰਾਜ਼ ਕੀ ਹੈ ਇਹ ਅਲਮਾਰੀਆਂ ਦੇ ਉੱਪਰ?
ਭਾਜੀ, ਜੋਲੀ ਇੰਟਰਪ੍ਰਾਈਜ਼ ਨੇ ਇਸ ਵਾਰ ਅਲਮਾਰੀਆਂ ਤੇ ਐਕਸਚੇਂਜ ਸਕੀਮ ਲਾ ਦਿੱਤੀ। ਤੁਹਾਡੇ ਘਰ ਕੋਈ ਪੁਰਾਣੀ ਅਲਮਾਰੀ ਪਈ ਹੈ, ਜਿੱਦਾਂ ਦੀ ਮਰਜ਼ੀ ਪਈ ਹੈ, ਸਾਡੇ ਕੋਲ ਆਓ, ਤੁਹਾਨੂੰ ਨਵੇਂ ਨਵੇਂ ਲੇਟੈਸਟ ਡਿਜ਼ਾਈਨ ਅਸੀਂ ਅਲਮਾਰੀਆਂ ਦੇ ਦਵਾਂਗੇ ਔਰ ਐਕਸਚੇਂਜ ਕਰਕੇ ਦਵਾਂਗੇ। ਦੇਖੋ ਜਿਵੇਂ ਦੇਖੋ ਪ੍ਰਿੰਟਡ ਅਲਮਾਰੀ ਆ ਗਈ ਚਾਰ ਬਾਈ ਛੇ ਦੀ।
ਜੀ।
ਆ ਦੇਖੋ, ਲੱਗਦੀ ਵੂਡਨ ਚ ਹੈ ਪਰ ਹੈਗੀ ਸਟੀਲ ਚ ਹੈ ਭਾਜੀ ਇਹ।
ਉਹ ਤੋਂ ਬਾਅਦ ਬੱਚਿਆਂ ਦੀ ਅਲਮਾਰੀ ਆ ਗਈ ਦੇਖੋ, ਉਦੋਂ ਤਿੰਨ ਬਾਈ ਪੰਜ ਦੀ ਆ ਗਈ, ਤਿੰਨ ਬਾਈ ਚਾਰ ਦੀ ਆ ਗਈ।
ਹੂੰ
ਦੇਖੋ ਭਾਜੀ।
ਅਲਮਾਰੀਆਂ ਦੇ ਉੱਪਰ ਪੱਖਿਆਂ ਦਾ ਕੀ ਕੰਮ ਆ ਗਿਆ?
ਭਾਜੀ, ਇਸ ਵਾਰ ਅਸੀਂ ਆਪਣੇ ਕਸਟਮਰ ਨੂੰ ਅਲਮਾਰੀ ਦੇ ਨਾਲ ਜਿਹੜਾ ਪੱਖਾ ਸਿੰਗਰ ਕੰਪਨੀ ਦਾ, ਜਿਹਦੀ ਕਿ ਐਮ ਆਰ ਪੀ ਦੋ ਹਜ਼ਾਰ ਰੁਪਏ, ਬਿਲਕੁਲ FREE ਦੇਣਾ ਭਾਜੀ ਅਸੀਂ ਇਹ।
FREE ਦਵਾਂਗੇ?
ਭਾਜੀ ਸਰ, ਦੀਵਾਲੀ ਤੇ ਜੋਲੀ ਬੰਬ ਧਮਾਕੇ ਲਾਤੇ ਆ, ਉਹਨਾਂ ਕੋਲ ਵਿਜ਼ਿਟ ਕਰੋ ਭਾਜੀ ਆ ਕੇ।
ਇਸ ਤੋਂ ਇਲਾਵਾ ਆਫਰ ਕੀ ਚੱਲ ਰਹੀ ਹੈ ਆਪਣੇ ਕੋਲ?
ਭਾਜੀ, ਇਸ ਤੋਂ ਇਲਾਵਾ ਦੇਖੋ, ਸਾਡੀ ਸਕ੍ਰੈਚ ਕਾਰਡ ਦੀ ਸਕੀਮ ਬੜੀ ਫੇਮਸ ਹੋ ਰਹੀ ਹੈ। ਜਿਹੜਾ ਵੀ ਤੁਹਾਨੂੰ ਕੋਈ ਗਿਫਟ ਨਿਕਲੂਗਾ, ਇਨਸਟੈਂਟ ਤੁਹਾਨੂੰ ਨਾਲ ਦੀ ਨਾਲ ਦਵਾਂਗੇ। ਇਹ ਕੋਈ ਨਹੀਂ ਵੀ ਬਾਅਦ ਚ ਲੈ ਜਾਓਗੇ, ਐਦਾਂ ਦਾ ਕੋਈ ਕੰਮ ਨਹੀਂ ਹੋਏਗਾ ਭਾਜੀ।
ਨਾਲ ਦੀ ਨਾਲ ਦਵਾਂਗੇ।
ਬਿਲਕੁਲ, ਤੁਸੀਂ ਵਿਜ਼ਿਟ ਕਰਨਾ ਭਾਜੀ ਜੋਲੀ ਇੰਟਰਪ੍ਰਾਈਜ਼, ਘਨੌਲੀ ਬੈਰੀਅਲ।
ਭਾਈ, ਤੁਸੀਂ ਲਾਈਨ ਦੇ ਵਿੱਚ ਮਾਈਕ੍ਰੋਵੇਵ ਲਾਏ ਹੋਏ ਨੇ, ਲਿਖਿਆ ਹੋਇਆ ਬੰਪਰ ਆਫਰ, ਐਮ ਆਰ ਪੀ ਦੇ ਉੱਪਰ ਕਾਟਾ ਮਾਰਿਆ ਹੋਇਆ, ਕੀ ਚੱਕਰ ਕੀ ਹੈ ਅਸਲ ਵਿੱਚ ਇਹ?
ਭਾਜੀ, ਸਾਡੇ ਕੋਲ ਇਸ ਵਾਰ ਮਾਈਕ੍ਰੋਵੇਵ ਦੀ ਹਿਊਜ ਰੇਂਜ ਹੈਗੀ ਆ। ਦੇਖੋ, ਸਾਡੇ ਕੋਲ I F B ਦਾ ਹੈਗਾ, L G ਦਾ ਹੈਗਾ, Samsung ਦਾ ਹੈਗਾ।
ਜੀ
ਸਾਡੇ ਕੋਲ ਜਿਹੜੇ ਇਸ ਵਾਰ ਬਹੁਤ ਹੀ ਡਿਸਕਾਊਂਟ ਰੇਟ ਤੇ ਮਾਈਕ੍ਰੋਵੇਵ ਆ ਚੁੱਕੇ ਹੈ ਔਰ ਹਰੇਕ ਸਾਈਜ਼ ਆ ਚੁੱਕਾ ਹੈ, ਪੰਦਰਾਂ ਲੀਟਰ, ਸਤਾਰਾਂ ਲੀਟਰ, ਵੀਹ ਲੀਟਰ, ਪੱਚੀ ਲੀਟਰ, ਤੀਹ ਲੀਟਰ, ਔਰ ਇਸ ਤੇ ਬਹੁਤ ਵੱਡੇ ਡਿਸਕਾਊਂਟ ਲੱਗ ਚੁੱਕੇ ਹਨ।
ਜੀ
ਡਿਸਕਾਊਂਟ ਤੋਂ ਬਾਅਦ ਅਸੀਂ ਇਹਦੇ ਨਾਲ ਸਕ੍ਰੈਚ ਕਾਰਡ ਦੀ ਸਕੀਮ ਦੇ ਰਹੇ ਹਾਂ। ਕੋਈ ਪ੍ਰੋਡਕਟ ਪੰਜ ਹਜ਼ਾਰ ਤੋਂ ਉੱਪਰ ਲਓਗੇ, ਉਹਦਾ ਸਕ੍ਰੈਚ ਕਾਰਡ ਮਿਲੇਗਾ, ਉਹ ਹੰਡਰਡ ਪਰਸੈਂਟ ਸ਼ੋਰ ਸ਼ੋਟ ਨਾਲ ਤੁਹਾਨੂੰ ਗਿਫਟ ਹੀ ਮਿਲੇਗਾ। ਬਸ ਆਣਾ ਕਿੱਥੇ ਤੁਸੀਂ? ਜੋਲੀ ਇੰਟਰਪ੍ਰਾਈਜ਼, ਘਨੌਲੀ ਬੈਰੀਅਲ ਤੇ।
ਜੋਲੇ ਵਾਲਿਆਂ ਨੇ ਆਈਫੋਨ ਰੱਖ ਲਏ, ਸਮਾਰਟਫੋਨ ਰੱਖ ਲਏ, ਕਿਹੜੀ ਸਕੀਮ ਚੱਲ ਰਹੀ ਹੈ ਭਾਜੀ ਇਸ ਵਾਰ?
ਇਸ ਵਾਰ ਅਸੀਂ ਆਪਣੇ ਕਸਟਮਰ ਨੂੰ ਦੇਣ ਜਾ ਰਹੇ ਹਾਂ ਬਹੁਤ ਹੀ ਵਧੀਆ ਸਕੀਮ। ਜਿਹੜਾ ਕਸਟਮਰ ਸਾਡੇ ਕੋਲ ਪੰਦਰਾਂ ਹਜ਼ਾਰ ਤੋਂ ਨੀਚੇ ਮੋਬਾਈਲ ਬਾਏ ਕਰੇਗਾ, ਉਹਦੇ ਨਾਲ ਅਸੀਂ ਪੂਰੇ ਪੰਜ ਗਿਫਟ ਦੇਵਾਂਗੇ।
ਜੀ।
ਜਿਹੜਾ ਕਸਟਮਰ ਪੰਦਰਾਂ ਹਜ਼ਾਰ ਤੋਂ ਉੱਪਰ ਮੋਬਾਈਲ ਬਾਏ ਕਰੇਗਾ, ਉਹਨੂੰ ਅਸੀਂ ਪੂਰੇ ਦਸ ਗਿਫਟ ਦੇਵਾਂਗੇ।
ਦੀਵਾਲੀ ਤੱਕ ਚੱਲੂਗੀ ਸਕੀਮ ਇਹ?
ਮੈਂ ਕਿਹਾ ਦੀਵਾਲੀ ਤੇ। ਉਸ ਤੋਂ ਇਲਾਵਾ ਅਸੀਂ ਆਪਣੇ ਕਸਟਮਰ ਨੂੰ ਸਕ੍ਰੈਚ ਕਾਰਡ ਦਾ ਕੂਪਨ ਵੀ ਦੇਣਾ ਗਿਫਟਾਂ ਤੋਂ ਇਲਾਵਾ ਭਾਜੀ।
ਜੀ।
ਇਹਦੇ ਚੋਂ ਵੀ ਕਸਟਮਰ ਨੂੰ ਹੰਡਰਡ ਪਰਸੈਂਟ ਗਿਫਟ ਨਿਕਲੇਗਾ ਭਾਜੀ।
ਹੂੰ
ਔਰ ਉਸ ਤੋਂ ਇਲਾਵਾ ਅਸੀਂ ਕਸਟਮਰ ਨੂੰ ਆਪਣੇ ਬਜਾਜ ਫਾਈਨਾਂਸ ਵੀ ਕਰਕੇ ਦੇਣਾ, ਹੋਮ ਕ੍ਰੈਡਿਟ ਵੀ ਦੇਣਾ, I D F C ਵੀ।
ਹੂੰ
ਔਰ ਸਾਡੇ ਕੋਲ ਦੇਖ ਲਓ, ਬ੍ਰਾਂਡ ਸਾਰੇ ਅਵੇਲੇਬਲ ਹੈ। ਰੀਅਲਮੀ ਹੋ ਗਿਆ, Oppo ਹੋ ਗਿਆ, Poco ਹੋ ਗਿਆ, OnePlus ਹੋ ਗਿਆ, Samsung ਹੋ ਗਿਆ, iPhone ਹੋ ਗਏ, M I, Vivo, ਹਰੇਕ ਰੇਂਜ ਤੁਹਾਨੂੰ ਜੋਲੀ ਇੰਟਰਪ੍ਰਾਈਜ਼ ਕੋਲ ਮਿਲੇਗੀ।
ਹੂੰ
ਤੇ ਬਸ ਤੁਸੀਂ ਆਣਾ ਕਿੱਥੇ? ਇੱਕੋ ਇੱਕ ਸ਼ੋਰੂਮ ਹੈ, ਜੋਲੀ ਇੰਟਰਪ੍ਰਾਈਜ਼, ਘਨੌਲੀ ਬੈਰੀਅਲ ਜੀ।
ਯਾਰ, ਡੱਬੇ 'ਚ ਕੀ ਰੱਖੇ ਹੋਏ ਨੇ ਆਪਾਂ ਦੁਕਾਨ ਦੇ ਵਿੱਚ?
ਭਾਜੀ, ਜਿਹੜੇ ਡੱਬੇ ਹੈ ਨਾ, ਇਹ ਅੱਜ ਕੱਲ ਦੀ ਬਹੁਤ ਵਧੀਆ ਯੂਨੀਕ ਚੀਜ਼ ਹੈ। ਇਹਨੂੰ ਕਹਿੰਦੇ ਆ air fryer.
Okay.
Jolly enterprise ਕੋਲ ਸਾਰੇ ਕੰਪਨੀਆਂ ਦੇ ਏਅਰ ਫਰਾਇਰ ਮਿਲਣਗੇ। ਕੈਂਟ ਦੇ ਮਿਲਣਗੇ, ਫਿਲਿਪਸ ਦੇ ਮਿਲਣਗੇ, ਊਸ਼ਾ ਦੇ ਮਿਲਣਗੇ, ਪ੍ਰਿੰਗਲ ਦੇ ਮਿਲਣਗੇ।
ਜੀ।
ਉਹ ਵੀ ਸਟਾਰਟਿੰਗ ਰੇਂਜ ਮਿਲੇਗੀ ਤਿੰਨ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਏਅਰ ਫਰਾਇਰ ਜੋਲੀ ਇੰਟਰਪ੍ਰਾਈਜ਼ ਕੋਲ ਭਾਜੀ ਅਵੇਲੇਬਲ ਹੈ। ਕਿਸੇ ਕੋਈ ਦੀਵਾਲੀ ਤੇ ਗਿਫਟ ਕਰਨਾ ਹੈ, ਕਿਸੇ ਨੂੰ ਕੁਝ EMPLOYEE ਨੂੰ ਗਿਫਟ ਦੇਣਾ ਹੈ, ਕਿਸੇ ਫਰੈਂਡ ਨੂੰ ਦੇਣਾ ਹੈ, ਉਹ ਸਾਡੇ ਕੋਲ ਜੋਲੀ ਇੰਟਰਪ੍ਰਾਈਜ਼ ਕੋਲ ਆ ਕੇ ਇਸ ਤਰ੍ਹਾਂ ਦੇ ਬਹੁਤ ਹੋਰ ਜਿਹੜੇ ਹੈਗੇ ਗਿਫਟ ਭਾਜੀ ਆ ਚੁੱਕੇ ਆ।
ਜੀ। ਹੂੰ
ਉਸ ਤੋਂ ਇਲਾਵਾ ਇਹਦੇ ਨਾਲ ਅਸੀਂ ਤੁਹਾਨੂੰ ਪੰਜ ਹਜ਼ਾਰ ਤੋਂ ਉੱਪਰ ਸ਼ਾਪਿੰਗ ਦੇ ਨਾਲ ਸਕ੍ਰੈਚ ਕਾਰਡ ਵੀ ਦੇ ਰਹੇ ਹਾਂ ਭਾਜੀ।
ਚਿਮਨੀ ਚੁੱਲ੍ਹੇ ਰੱਖੇ ਹੋਏ, ਸਕੀਮਾਂ ਵੀ ਹੈਗੀਆਂ। ਅਕਸਰ ਕਹਿੰਦੇ ਸਕੀਮਾਂ ਨਹੀਂ ਮਿਲਦੀਆਂ ਇਹਦੇ ਉੱਪਰ, ਸਕੀਮ ਕੋਈ ਨਹੀਂ ਲੱਗਦੀ।
ਭਾਜੀ, ਜੋਲੀ ਇੰਟਰਪ੍ਰਾਈਜ਼ ਹੈ ਇਸ ਵਾਰ ਸਨਸ਼ਾਈਨ ਕੰਪਨੀ ਦੀ ਚਿਮਨੀ ਦੇ ਨਾਲ ਚੁੱਲ੍ਹਾ ਬਿਲਕੁਲ FREE ਦੇ ਰਹੇ ਆ ਭਾਜੀ, ਦੋ ਵਾਲਾ, ਉਹ ਵੀ ਗਲਾਸ ਵਾਲਾ। ਉਸ ਤੋਂ ਇਲਾਵਾ ਚੁੱਲ੍ਹਾ ਤਾਂ ਦੇ ਹੀ ਰਹੇ ਆ, ਨਾਲ ਇਲੈਕਟ੍ਰਿਕ ਕੈਟਲ ਵੀ FREE ਦੇ ਰਹੇ ਆ।
ਹੂੰ
ਉਹ ਤੋਂ ਇਲਾਵਾ ਨਾਲ ਭਾਜੀ ਸਕ੍ਰੈਚ ਕਾਰਡ ਵੀ FREE ਦੇ ਰਹੇ ਆ ਨਾਲ ਭਾਜੀ, ਇਹ ਦੇਖੋ ਨਾਲ ਦਵਾਂਗੇ।
ਜੀ। ਨਾਲ ਦਵਾਂਗੇ?
ਉਹ ਤੋਂ ਇਲਾਵਾ ਚਿਮਨੀ ਦੀ ਗਾਰੰਟੀ ਨੋਟ ਕਰ ਲਓ, ਲਿਖ ਲਓ, ਪੰਦਰਾਂ ਸਾਲ ਦੀ ਗਾਰੰਟੀ ਦੇਵਾਂਗੇ ਜੋਲੀ ਇੰਟਰਪ੍ਰਾਈਜ਼, ਉਹ ਵੀ ਹੋਮ ਸਰਵਿਸ ਦੇਵਾਂਗੇ ਭਾਜੀ। ਸਾਡੇ ਕੋਲ ਦੇਖੋ ਸਪੀਕਰਾਂ ਦੀ ਬਹੁਤ ਰੇਂਜ ਹੈਗੀ, ਜਿਸ ਤਰ੍ਹਾਂ ਦਾ ਮਰਜ਼ੀ ਸਪੀਕਰ ਲੈ ਲਓ, ਦੋ ਪੁਆਇੰਟ ਇੱਕ, ਚਾਰ ਪੁਆਇੰਟ ਇੱਕ, ਸਿੰਗਲ ਟਾਵਰ, ਡਬਲ ਟਾਵਰ, ਔਰ ਉਸ ਤੋਂ ਇਲਾਵਾ ਡੀਸੀ ਮਾਡਲ ਵੀ ਹੈਗੇ ਤੁਹਾਡੇ, ਵਿਦਆਊਟ ਲਾਈਟ ਵੀ ਬੈਕਅਪ ਦੋ ਤੋਂ ਤਿੰਨ ਘੰਟੇ ਦਾ ਰਹੇਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਸਾਡਾ ਸਟਾਕ ਦਿਖਾਤਾ ਜਾਵੇ।
ਭਾਜੀ, ਸਕ੍ਰੈਚ ਕਾਰਡ ਵੀ ਅਸੀਂ ਆਪਣੇ ਕਸਟਮਰ ਨਾਲ ਦੇਣਾ, ਜੋ ਲੱਖਾਂ ਦੇ ਇਨਾਮ ਕਸਟਮਰ ਫ੍ਰੀ ਵਿੱਚ ਇਨਸਟੈਂਟ ਉਹ ਵੀ ਨਾਲ ਲੈ ਕੇ ਜਾਏਗਾ ਭਾਜੀ।
ਸਿਰ ਪਹੁੰਚਣਾ ਜੋਲੀ ਐਂਟਰਪ੍ਰਾਈਜ਼ਸ ਤੇ ਹੈ।
ਭਾਜੀ, ਜੋਲੀ ਇੰਟਰਪ੍ਰਾਈਜ਼ ਜਾਣਾ ਹੈ ਘਨੌਲੀ ਬੈਰੀ ਵਾਲਿਆਂ ਕੋਲ ਭਾਜੀ।
ਫੇਰ ਵਾਸ਼ਿੰਗ ਮਸ਼ੀਨਾਂ ਲਿਆਏ ਨਵੀਆਂ।
ਭਾਜੀ, ਸਰ ਟਫਨ ਦੀ ਮਸ਼ੀਨ ਲਿਆਏ ਅੱਠ ਕਿਲੋ ਦੀ, ਨੌਂ ਕਿਲੋ ਦੀ, ਉਹ ਵੀ ਕੰਪਨੀ ਟੀ ਸੀਰੀਜ਼ ਦੀ ਬ੍ਰਾਂਡਡ ਮਸ਼ੀਨ ਦਵਾਂਗੇ ਤੁਹਾਨੂੰ, ਉਹਦੇ ਨਾਲ ਪੱਚੀ ਲੀਟਰ ਦਾ ਬਿਲਕੁਲ ਗੀਜ਼ਰ ਫ੍ਰੀ ਦਵਾਂਗੇ ਭਾਜੀ।
ਦਊਂਗੇ ਪੱਕੀ ਗੱਲ ਗੀਜ਼ਰ ਨਾਲ?
ਬਿਲਕੁਲ ਫ੍ਰੀ ਦਵਾਂਗੇ, ਉਹ ਵੀ ਬਾਰਾਂ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਅੱਠ ਕਿਲੋ ਤੇ ਤੇਰਾਂ ਹਜ਼ਾਰ ਨੌ ਸੌ ਨੱਬੇ ਨੌਂ ਕਿਲੋ ਮਸ਼ੀਨ, ਉਹਦੇ ਨਾਲ ਪੱਚੀ ਲੀਟਰ ਦਾ ਗੀਜ਼ਰ ਬਿਲਕੁਲ ਫ੍ਰੀ ਮਿਲੇਗਾ ਭਾਜੀ।
ਫ੍ਰੀ। ਤੇ ਫ੍ਰੀ ਵਾਲੀ ਸਕੀਮ ਫੇਰ ਲਾਤੀ, ਤਰਤਾਲੀ ਤੇ ਬੱਤੀ ਵਾਲੀ ਲੱਗਦਾ।
ਭਾਜੀ, ਇਸ ਵਾਰ ਜੋਲੀ ਇੰਟਰਪ੍ਰਾਈਜ਼ ਨੇ ਫ੍ਰੀ LED ਦੇਤੀ, ਬਿਲਕੁਲ ਫ੍ਰੀ। ਤਰਤਾਲੀ ਇੰਚ LED ਦੇ ਨਾਲ ਬੱਤੀ ਇੰਚ LED ਬਿਲਕੁਲ ਫ੍ਰੀ ਕੰਬੋ ਆਫਰ, ਪੰਜਾਹ ਇੰਚ LED ਨਾਲ ਬੱਤੀ ਇੰਚ LED ਬਿਲਕੁਲ ਫ੍ਰੀ ਭਾਜੀ।
ਜੀ ਜੀ
ਭਾਜੀ, ਅਸੀਂ ਜੋਲੀ ਐਂਟਰਪ੍ਰਾਈਜ਼ ਵਾਲੇ ਬਹੁਤ ਹੀ ਵਧੀਆ ਡੈਕੋਰੇਟਿਵ ਆਈਟਮ ਦੀਵਾਲੀ ਦੇ ਉਪਲਕਸ਼ ਲੈ ਕੇ ਆਏ। ਜਿਵੇਂ ਦੇਖੋ, ਮੈਂ ਤਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਫੋਕਸ ਕਰਕੇ ਦਿਖਾਤਾ ਜਾਵੇ। ਦੇਖੋ, ਜਿਵੇਂ ਬੁੱਧਾ ਜੀ ਹੋ ਗਏ, ਗਣੇਸ਼ ਜੀ ਹੋ ਗਏ, ਛੋਟੇ ਸਾਈਜ਼ 'ਚ, ਵੱਡੇ ਸਾਈਜ਼ 'ਚ ਬੁੱਧਾ ਜੀ ਹੋ ਗਏ, ਇਦਾਂ ਦੇ ਦੇਖੋ ਬਹੁਤ ਹੀ ਯੂਨੀਕ ਆਈਟਮਾਂ ਜੋਲੀ ਐਂਟਰਪ੍ਰਾਈਜ਼ ਵਾਰ ਦੀਵਾਲੀ ਦੇ ਲੈ ਕੇ ਆਇਆ, ਉਹ ਵੀ ਪੱਚੀ ਪਰਸੈਂਟ ਡਿਸਕਾਊਂਟ ਦੇ ਨਾਲ। ਜਿਵੇਂ ਵਾਟਰਫਾਲ ਹੋ ਗਏ, ਦੇਖੋ ਇਸ ਤਰ੍ਹਾਂ ਦੀ ਆਈਟਮਾਂ ਸਾਡੇ ਕੋਲ ਜੋਲੀ ਇੰਟਰਪ੍ਰਾਈਜ਼ ਤੇ ਹੈਗੀਆਂ ਤੇ ਇਹਦੇ ਨਾਲ ਤੁਹਾਨੂੰ ਪੰਜ ਹਜ਼ਾਰ ਤੋਂ ਉੱਪਰ ਕੋਈ ਤੁਸੀਂ ਆਈਟਮ ਲੈਂਦੇ ਹੋ, ਸਕ੍ਰੈਚ ਕਾਰਡ ਦੇਵਾਂਗੇ, ਉਹਦਾ ਤੁਹਾਨੂੰ ਗਿਫਟ ਕੋਈ ਨਾ ਕੋਈ ਹੰਡਰਡ ਪਰਸੈਂਟ ਨਿਕਲੇਗਾ ਹੀ ਨਿਕਲੇਗਾ ਜੀ। ਸਾਡੇ ਕੋਲ ਗਿਫਟਿੰਗ ਲਈ ਬਹੁਤ ਆਈਟਮ ਹੈ, ਜੋਲੀ ਹਿਊਜ ਆਈਟਮਾਂ ਹੈਗੀਆਂ, ਦੀਵਾਲੀ ਆ ਰਹੀ ਹੈ।
ਜੀ
ਸਾਡੇ ਕੋਲ ਦੇਖੋ ਉਹਦੇ ਪਲੱਸ ਦੇਖੋ ਜਿਵੇਂ ਸਟ੍ਰੇਟਨਰ ਹੈਗੇ ਆ, ਹੇਅਰ ਡਰਾਇਰ ਹੈਗੇ ਆ, ਟ੍ਰਿਮਰ ਹੈਗੇ ਆ, ਆਇਰਨ ਹੈਗੀ ਹੈ, ਹੈਂਡ ਬਲੈਂਡਰ ਹੈਗੇ ਆ ਸਾਡੇ ਕੋਲ, ਆਇਰਨ ਸਟੀਮ ਆਇਰਨ ਹੈ, ਨਾਰਮਲ ਹੈ, ਸਟੀਲ ਆਪਣੇ ਕੋਲ ਇੰਡਕਸ਼ਨ ਹੁੰਦੇ ਆ ਸਾਡੇ ਕੋਲ।
ਹਾਂਜੀ ਜੀ ਹੂੰ
ਇਸ ਤੋਂ ਇਲਾਵਾ ਇਲੈਕਟ੍ਰਿਕ ਕੈਟਲ ਹੁੰਦੀ ਹੈ ਸਾਡੇ ਕੋਲ। ਐਦਾਂ ਦੇ ਛੋਟੇ ਛੋਟੇ ਅਪਲਾਈਐਂਸਸ, ਮਿਕਸੀ, ਜੀਐਮਜੀ ਸਾਰਾ ਕੁਝ ਹੈਗਾ। ਇਹ ਸਾਰੀ ਸਕੀਮਾਂ ਲੈਣ ਲਈ ਤੁਸੀਂ
ਜੋਲੀ ਭਾਈ, ਅੱਜ ਕੱਲ੍ਹ ਕਹਿੰਦੇ ਬੱਚਿਆਂ ਤੋਂ ਲੈ ਕੇ EMPLOYE ਤੱਕ ਹਰ ਇੱਕ ਦੀ ਨੀਡ ਹੈ ਲੈਪਟਾਪ। ਲੈਪਟਾਪ ਵੀ ਰੱਖੇ ਹੋਏ ਨੇ। ਸਕੀਮਾਂ ਕਿਹੜੀਆਂ ਦੀਵਾਲੀ ਦੇ ਇਸ ਵਾਰ?
ਭਾਜੀ ਸਾਡੇ ਕੋਲ ਹਰੇਕ ਕੰਪਨੀ ਦੇ ਲੈਪਟਾਪ ਹੈਗੇ, ਐਚ ਪੀ ਦੇ ਮਿਲ ਜਾਣਗੇ, ਡੈਲ ਦੇ ਮਿਲ ਜਾਣਗੇ, Lenovo ਦੇ ਮਿਲ ਜਾਣਗੇ ਔਰ ਸਾਰੀ ਰੇਂਜ ਮਿਲ ਜੇਗੀ।
ਜੀ ਜੀ
ਆਈ ਥ੍ਰੀ ਮਿਲ ਜਾਏਗਾ, ਆਈ ਫਾਈਵ ਮਿਲ ਜਾਏਗਾ, ਆਈ ਸੈਵਨ ਮਿਲ ਜਾਏਗਾ।
ਹੂੰ
ਜਿਵੇਂ ਦੇਖੋ ਅਸੀਂ ਐਚ ਪੀ ਦੀ ਰੇਂਜ ਲਾਈ ਹੋਈ ਹੈ, ਦੇਖੋ ਇਹਦੇ ਨਾਲ ਤੁਹਾਨੂੰ ਅਸੀਂ ਤਿੰਨ ਤਿੰਨ ਗਿਫਟ ਦੇ ਰਹੇ ਹਾਂ ਦੀਵਾਲੀ ਦੇ ਉੱਪਰ।
ਹੂੰ
ਇੱਕ ਤਾਂ ਤੁਹਾਨੂੰ ਲੈਪਟਾਪ ਬੈਗ ਦੇਵਾਂਗੇ ਭਾਜੀ, ਆ ਦੇਖੋ ਲੈਪਟਾਪ ਬੈਗ ਐਚ ਪੀ ਕੰਪਨੀ ਦਾ ਓਰੀਜਨਲ ਬੈਗ, ਜਿਹਦੀ ਕਿ ਐਮ ਆਰ ਪੀ ਦੋ ਹਜ਼ਾਰ ਰੁਪਏ ਹੈਗੀ ਹੈ।
ਜੀ ਜੀ
ਉਹ ਤੋਂ ਇਲਾਵਾ ਭਾਜੀ ਬਲੂਟੁੱਥ ਸਪੀਕਰ ਹੈ, ਇਹ ਵੀ ਬਿਲਕੁਲ ਨਾਲ ਤੁਹਾਨੂੰ ਫ੍ਰੀ ਮਿਲੇਗਾ।
ਹੂੰ
ਇੱਕ ਮਾਊਸ ਹੈ ਭਾਜੀ, ਇਹ ਵੀ ਬਿਲਕੁਲ ਫ੍ਰੀ ਮਿਲੇਗਾ। ਦੇਖੋ ਉਸ ਤੋਂ ਇਲਾਵਾ ਅਸੀਂ ਸਕ੍ਰੈਚ ਕਾਰਡ ਦਾ ਕੂਪਨ ਹੈ।
ਆਹ ਚੀਜ਼ਾਂ ਬਾਰ-ਬਾਰ ਰੱਖੀ ਹੋਈਆਂ ਸੀ ਹਰੇਕ ਜਗ੍ਹਾ।
ਬਿਲਕੁਲ ਭਾਜੀ, ਜੋਲੀ ਇੰਟਰਪ੍ਰਾਈਜ਼ ਸਪੈਸ਼ਲ ਸਕੀਮ ਲਈ ਹੈ, ਸਕ੍ਰੈਚ ਕਾਰਡ ਹੈ, ਕੋਈ ਵੀ ਆਈਟਮ ਪੰਜ ਹਜ਼ਾਰ ਤੋਂ ਉੱਪਰ ਲਓਗੇ ਉਹਨਾਂ ਸਕ੍ਰੈਚ ਕਾਰਡ ਮਿਲੇਗਾ, ਜੋ ਵੀ ਨਿਕਲੇਗਾ ਇੰਸਟੈਂਟ ਤੁਹਾਨੂੰ ਬਿਲਕੁਲ ਫ੍ਰੀ ਮਿਲੇਗਾ ਭਾਜੀ ਇਹਦੇ ਨਾਲ।
ਹੂੰ ਹੂੰ
ਔਰ ਇਸ ਤੋਂ ਇਲਾਵਾ ਅਸੀਂ ਤੁਹਾਨੂੰ zero percent Bajaj finance, I D F C finance, home credit ਸਾਰੇ ਭਾਜੀ ਕਰਕੇ ਦੇਵਾਂਗੇ ਤੁਹਾਨੂੰ।
ਜੀ ਹੂੰ
ਇਸ ਵਾਰ ਅਸੀਂ ਪੰਜ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਸੁਜਾਤਾ ਦਾ ਗਲਾਸ ਲਾਈਨ ਗੀਜ਼ਰ ਦੇਣ ਜਾ ਰਹੇ ਹਾਂ। ਉਹ ਤੋਂ ਇਲਾਵਾ ਸਾਡੇ ਕੋਲ ਬਜਾਜ ਦਾ ਗੀਜ਼ਰ, ਓਰੀਐਂਟ ਦਾ ਗੀਜ਼ਰ, ਰਿਕਾਲ, ਲੇਜ਼ਰ, ਸਿੰਗਰ, ਖੈਤਾਨ, ਸਾਰੀ ਕੰਪਨੀਆਂ ਦੇ ਗੀਜ਼ਰ ਤੁਹਾਨੂੰ ਸਾਡੇ ਕੋਲ ਅਵੇਲੇਬਲ ਹੋਣਗੇ ਜੀ।
ਭਾਜੀ, ਵੀਡੀਓ ਸ਼ੇਅਰ ਤੇ ਕਿਹੜੀ ਆਫਰ ਲਾ ਰਹੇ ਹੋ ਫਿਰ?
ਭਾਜੀ ਜੋਲੀ ਇੰਟਰਪ੍ਰਾਈਜ਼ ਨੇ ਇਸ ਵਾਰ ਜੇ ਤੁਸੀਂ ਸਾਡੇ ਕਸਟਮਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਜੇ ਸਮਾਰਟ ਕੰਪਨੀ ਦੀ ਚਿਮਨੀ ਬਿਲਕੁਲ ਫ੍ਰੀ ਦੇਵਾਂਗੇ।
ਜੀ
ਜਿਹੜੇ ਕਸਟਮਰ ਸਾਡੀ ਵੀਡੀਓ ਨੂੰ ਬਹੁਤ ਵਧੀਆ ਵਧੀਆ ਕਮੈਂਟ ਦੇਣਗੇ, ਉਹਨਾਂ ਵਿੱਚੋਂ ਸਿਲੈਕਟ ਕਰਕੇ ਇੱਕ ਜੇ ਸਮਾਰਟ ਕੰਪਨੀ ਦਾ ਆਰਓ ਆਪਣੇ ਕਸਟਮਰ ਨੂੰ ਬਿਲਕੁਲ ਫ੍ਰੀ ਦੇਵਾਂਗੇ ਭਾਜੀ।
ਜੀ ਪੱਕੀ ਗੱਲ ਦਊਂਗੇ?
ਪੱਕੀ ਗੱਲ ਹੰਡਰਡ ਪਰਸੈਂਟ ਹੈ ਜੀ।
ਕਰ ਦੋ ਵੀਡੀਓ ਸ਼ੇਅਰ ਤੇ ਪਹੁੰਚੋ ਜੋਲੀ ਐਂਟਰਪ੍ਰਾਈਜ਼ਸ ਤੇ। ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਤੇ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਆਪਣੇ ਕਸਟਮਰ ਨੂੰ ਇਹੀ ਕਹਿਣਾ ਚਾਹਾਂਗਾ, ਸਾਡੇ ਜੋਲੀ ਇੰਟਰਪ੍ਰਾਈਜ਼ ਤੇ ਬਹੁਤ ਵਧੀਆ ਸਕੀਮਾਂ ਲੱਗ ਚੁੱਕੀਆਂ ਦੀਵਾਲੀ ਦੀਆਂ, ਬਹੁਤ ਕੰਬੋ ਆਫਰ ਲੱਗੇ ਹੋਏ ਹੈ, ਹਰੇਕ ਆਈਟਮ ਦੇ ਉੱਪਰ ਕੁਝ ਨਾ ਕੁਝ ਗਿਫਟ ਹੈਗਾ। ਉਸ ਤੋਂ ਬਾਅਦ ਅਸੀਂ ਸਕ੍ਰੈਚ ਕਾਰਡ ਦੀ ਸਕੀਮ ਹੈ, ਇਹ ਬਹੁਤ ਵਧੀਆ ਚਲਾਈ ਹੋਈ ਹੈ, ਇਹ 'ਚ ਵੀ ਹੰਡਰਡ ਪਰਸੈਂਟ ਸ਼ੋਰ ਗਿਫਟ ਹੈਗੇ ਆ। ਐਸੇ ਸਾਡੀ ਸਾਰੀਆਂ ਸਕੀਮਾਂ ਦਾ ਫਾਇਦਾ ਲੈਣ ਲਈ ਤੁਸੀਂ ਜੋਲੀ ਇੰਟਰਪ੍ਰਾਈਜ਼ ਘਨੌਲੀ ਬੈਰੀਅਲ ਤੇ ਪਹੁੰਚੋ। ਧੰਨਵਾਦ ਜੀ।
ਤੇ ਨੀਚੇ ਕੋਈ ਕੰਟੈਕਟ ਨੰਬਰ ਚੱਲ ਰਹੇ ਨੇ, ਉਹਨਾਂ ਉੱਪਰ ਸੰਪਰਕ ਕਰਕੇ ਜੋਲੀ ਐਂਟਰਪ੍ਰਾਈਜ਼ਸ ਘਨੌਲੀ ਬੈਨਰ ਤੇ ਪਹੁੰਚੋ। ਧੰਨਵਾਦ ਜੀ। ਜੋਲੀ ਭਾਜੀ, FREE ਵਿੱਚ ਦੇ ਰਹੇ ਹੋ ਫਿਲਿਪਸ ਦੇ ਹੋਮ ਥੀਏਟਰ, ਗੱਲ ਕੀ ਹੈ?
ਬਿਲਕੁਲ ਭਾਜੀ, ਅਸੀਂ ਲਿਖ ਕੇ ਲਾਤਾ, ਫਿਲਿਪਸ ਦਾ ਸਾਊਂਡ ਬਾਰ ਅਸੀਂ ਆਪਣੇ ਕਸਟਮਰ ਨੂੰ ਬਿਲਕੁਲ FREE ਦੇਣਾ। ਇਸ ਦੀਵਾਲੀ ਦੇ ਆਪਣੇ ਕਸਟਮਰ ਦੇ ਫਾਇਦੇ ਕਰਨੇ ਆ। ਸਾਡੀ ਕੁਝ ਕੰਪਨੀਆਂ ਦੇ ਮਾਡਲ ਤੇ ਤਰਤਾਲੀ ਇੰਚ ਦੇ, ਪਚਵੰਜਾ ਇੰਚ ਦੇ, ਪੈਂਹਠ ਇੰਚ ਦੇ ਅਸੀਂ ਇਹ ਫਿਲਿਪਸ ਦੀ ਸਾਊਂਡ ਬਾਰ, ਜਿਹਦੀ ਕਿ ਐਮ ਆਰ ਪੀ ਪੰਦਰਾਂ ਹਜ਼ਾਰ ਹੈ, ਬਿਲਕੁਲ FREE ਦੇਣੀ ਹੈ।
ਜੀ। ਹੂੰ
ਔਰ ਬੱਤੀ ਇੰਚ ਦੀ LED ਕੰਪਨੀਆਂ ਤੇ ਅਸੀਂ ਜਿਹੜੇ ਇਹ ਹੈਗੇ ਕੈਸਲ ਕੰਪਨੀ ਦਾ ਜਿਹੜਾ ਹੈਗਾ, ਦੇਖੋ, ਬਿਲਕੁਲ ਬਲੂਟੁੱਥ ਵਾਲਾ ਸਪੀਕਰ, ਜਿਹਦੀ ਕਿ ਐਮ ਆਰ ਪੀ ਅੱਠ ਹਜ਼ਾਰ ਨੌ ਸੌ ਨੱਬੇ ਰੁਪਏ, ਇਹ ਵੀ ਬਿਲਕੁਲ FREE ਦੇਣੀ ਹੈ ਭਾਜੀ।
ਨਾਲ ਦੋਗੇ ਦੋਵੇਂ ਚੀਜ਼ਾਂ?
ਭਾਜੀ, ਦੋਨੇ ਚੀਜ਼ਾਂ ਨਾਲ ਦੇਣੀ ਹੈ। ਇਹ ਤੋਂ ਇਲਾਵਾ ਅਸੀਂ ਸਕ੍ਰੈਚ ਕਾਰਡ ਵੀ ਨਾਲ ਦੇਣੇ ਆ ਭਾਜੀ।
ਜੀ।
ਉਹ ਵੀ ਯਾਰ ਕੱਢ।